Rise of East India Company. East India Company ਜਿਹੜੀ ਹੈਗੀ ਆ, ਉਹ ਭਾਰਤ ਵਿੱਚ ਕਿਵੇਂ ਆਉਂਦੀ ਆ, ਉਹਦੀ ਸ਼ੁਰੂਆਤ ਕਿਵੇਂ ਹੁੰਦੀ ਆ? ਤਾਂ ਉਹਦਾ ਆਪਾਂ ਥੋੜਾ ਬੈਕਗ੍ਰਾਉਂਡ ਦੇਖਾਂਗੇ ਕਿ ਈਸਟ ਇੰਡੀਆ ਕੰਪਨੀ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ, ਈਸਟ ਇੰਡੀਆ ਕੰਪਨੀ ਭਾਰਤ ਵਿੱਚ ਆਉਂਦੀ ਕਿਵੇਂ ਆ। ਤਾਂ ਮਰਚੈਂਟ ਹੁੰਦੇ ਆ, ਵਪਾਰੀ ਹੁੰਦੇ ਆ, ਲਗਭਗ 215 ਦੇ ਕਰੀਬ ਵਪਾਰੀ ਹੁੰਦੇ ਆ। ਤਾਂ ਉਹ ਮਿਲਦੇ ਆ, ਉਹ ਮਿਲ ਕੇ ਕੀ ਕਰਦੇ, ਇੱਕ ਕੰਪਨੀ ਦੀ ਸ਼ੁਰੂਆਤ ਕਰਦੇ ਆ ਜਿਹਨੂੰ ਈਸਟ ਇੰਡੀਆ ਕੰਪਨੀ ਦੇ ਨਾਮ ਨਾਲ ਜਾਣਿਆ ਜਾਂਦਾ। ਉਸ ਟਾਈਮ ਇੰਗਲੈਂਡ ਦੇ ਵਿੱਚ ਜਿਹੜਾ ਰਾਜ ਸੀਗਾ, ਉਹ ਕੁਈਨ ਐਲਿਜ਼ਾਬੈਥ ਫਸਟ ਦਾ ਸੀਗਾ। ਤਾਂ ਕੁਈਨ ਐਲਿਜ਼ਾਬੈਥ ਫਸਟ ਜਿਹੜੀ ਸੀਗੀ, ਰਾਣੀ ਸੀਗੀ। ਤਾਂ ਉਹ ਜਿਹੜੇ 215 ਵਪਾਰੀ ਸੀ, ਤਾਂ ਉਹ 215 ਵਪਾਰੀ ਕੁਈਨ ਐਲਿਜ਼ਾਬੈਥ ਕੋਲੇ ਜਾਂਦੇ ਆ। ਤਾਂ ਕਿਉਂਕਿ ਉਸ ਟਾਈਮ ਕੀ ਆ, ਭਾਰਤ ਦੀ ਖੋਜ ਹੋ ਚੁੱਕੀ ਸੀ। ਵਾਸਕੋ ਡੀ ਗਾਮਾ ਸਮੁੰਦਰ ਰਸਤੇ ਰਾਹੀਂ ਕੀ ਹੈਗਾ, ਭਾਰਤ ਵਿੱਚ ਆ ਜਾਂਦਾ। ਤਾਂ ਉਸ ਤੋਂ ਪਹਿਲਾਂ ਪੁਰਤਗਾਲੀ ਆ ਜਾਂਦੇ ਆ, ਡਚਸ ਆ ਜਾਂਦੇ ਆ। ਤਾਂ ਇਸ ਤਰ੍ਹਾਂ ਭਾਰਤ ਵਿੱਚ ਕਾਫੀ ਕੰਪਨੀਆਂ ਆ ਚੁੱਕੀਆਂ ਹੁੰਦੀਆਂ। ਤਾਂ ਹੁਣ ਇੰਗਲੈਂਡ ਦੇ ਲੋਕਾਂ ਨੂੰ ਕੀ ਲੱਗਦਾ, ਇੰਗਲੈਂਡ ਦੇ ਮਰਚੈਂਟਸ ਨੂੰ, ਵਪਾਰੀਆਂ ਨੂੰ ਕੀ ਲੱਗਦਾ ਕਿ ਸਾਨੂੰ ਵੀ ਜਾ ਕੇ ਵਪਾਰ ਕਰਨਾ ਚਾਹੀਦਾ। ਤਾਂ ਉਹ ਕੀ ਕਰਦੇ ਆ, ਪਰਮਿਸ਼ਨ ਲੈਂਦੇ ਆ। ਰਾਣੀ ਐਲਿਜ਼ਾਬੈਥ ਉਸ ਟਾਈਮ ਰਾਣੀ ਹੁੰਦੀ ਹੈ। ਤਾਂ ਉਹਨਾਂ ਨੂੰ ਪਤਾ ਹੁੰਦਾ ਕਿ ਜਿਹੜਾ ਭਾਰਤ ਦਾ ਜਿਹੜਾ ਰਾਜਾ ਹੈਗਾ, ਉਹ ਹੈਗਾ ਅਕਬਰ। ਭਾਰਤ ਵਿੱਚ ਰਾਜੇ ਅਕਬਰ ਦਾ ਰਾਜ ਆ। ਤਾਂ ਇਸੇ ਲਈ ਕੀ ਕਰਦੇ ਆ, ਉਹ ਅਕਬਰ ਦੇ ਨਾਮ ਦਾ ਕੀ ਇੱਕ ਚਾਰਟਰ ਸਾਈਨ ਕਰਵਾਉਂਦੇ ਆ। ਤਾਂ 15 ਸਾਲ ਦੇ ਲਈ ਕੀ ਕਰਦੇ ਆ, ਤਾਂ 15 ਇਅਰਸ ਦੇ ਲਈ ਕੀ ਕਰਦੇ ਆ, ਤਾਂ ਰਾਣੀ ਤੋਂ ਕੀ ਕਰਦੇ ਆ, ਇੱਕ ਚਾਰਟਰ ਸਾਈਨ ਕਰਵਾਉਂਦੇ ਆ, ਪਰਮਿਸ਼ਨ ਲੈਂਦੇ ਆ ਕਿ ਅਸੀਂ ਭਾਰਤ ਵਿੱਚ ਵਪਾਰ ਕਰਾਂਗੇ, ਈਸਟ ਇੰਡੀਆ ਕੰਪਨੀ ਜਿਹੜੀ ਹੈਗੀ ਆ। ਤਾਂ ਰਾਣੀ ਐਲਿਜ਼ਾਬੈਥ ਤੋਂ ਕੀ ਆ, 31 ਦਸੰਬਰ 1600 ਦੇ ਵਿੱਚ ਕੀ ਕਰਦੇ ਆ, ਇਸ 15 ਸਾਲ ਲਈ ਪਰਮਿਸ਼ਨ ਲੈ ਲੈਂਦੇ ਆ ਵੀ 15 ਸਾਲ ਪਰਮਿਸ਼ਨ ਜਿਹੜੀ ਹੈਗੀ ਆ, ਈਸਟ ਇੰਡੀਆ ਕੰਪਨੀ ਕੀ ਕਰੂਗੀ, ਵਪਾਰ ਕਰੂਗੀ ਇੰਡੀਆ ਦੇ ਵਿੱਚ, ਠੀਕ ਹੈ। ਤਾਂ ਹੁਣ ਇਸ ਟਾਈਮ ਜਿਹੜੇ ਹੈਗੇ ਆ ਗਵਰਨਰ ਹੁੰਦੇ ਆ, ਟੌਮ ਸਮਿਥ ਹੁੰਦੇ ਆ, ਉਹ ਕੰਪਨੀ ਦੇ ਗਵਰਨਰ ਹੁੰਦੇ ਆ। ਹਾਲਾਂਕਿ ਟੌਮ ਸਮਿਥ ਇੰਡੀਆ ਨਹੀਂ ਆਉਂਦੇ, ਤਾਂ ਗਵਰਨਰ ਕੰਪਨੀ ਦੇ ਜਿਹੜੇ 215 ਜਿਹੜੇ ਹੁੰਦੇ ਆ, ਵਪਾਰੀ ਹੁੰਦੇ ਆ, ਉਹਨਾਂ ਦੇ ਵਿੱਚੋਂ ਗਵਰਨਰ ਹੀ ਰਹਿੰਦੇ ਆ, ਠੀਕ ਹੈ। ਤਾਂ ਜਿਹੜੇ ਐਕਚੁਅਲ ਦੇ ਵਿੱਚ ਜਿਹੜੇ ਇੰਡੀਆ ਆਉਂਦੇ ਆ, ਉਹ ਹੁੰਦੇ ਕੈਪਟਨ ਹਾਕਿੰਗਸ। ਕੈਪਟਨ ਹਾਕਿੰਗਸ 1608। ਤਾਂ ਜਿਵੇਂ ਕਿ ਦੱਸਿਆ ਤੁਹਾਨੂੰ ਹਨਾ ਕਿ ਅਕਬਰ ਦਾ ਰਾਜ ਹੁੰਦਾ ਉਸ ਟਾਈਮ, ਜਦੋਂ 1600 ਦੇ ਵਿੱਚ ਜਦੋਂ ਇਹ ਜਿਹੜਾ ਚਾਰਟਰ ਪਾਸ ਹੁੰਦਾ, ਤਾਂ ਚਾਰਟਰ ਤੇ ਜਿਹੜੇ ਸਾਈਨ ਹੁੰਦੇ ਆ, ਉਹ ਰਾਜੇ ਅਕਬਰ ਦੇ ਨਾਮ ਦੇ ਹੁੰਦੇ ਆ। ਰਾਜੇ ਅਕਬਰ ਦੇ ਨਾਮ ਦਾ ਲੈਟਰ ਹੁੰਦਾ ਇਹ ਕਿ ਰਾਜਾ ਅਕਬਰ ਜਿਹੜਾ ਹੈਗਾ ਇੰਡੀਆ ਦੇ ਵਿੱਚ ਰਾਜ ਕਰਦਾ ਉਹਦਾ, ਹਨਾ। ਤਾਂ ਜਦੋਂ ਤੱਕ ਅੰਗਰੇਜ਼ ਆਉਂਦੇ ਆ, 1605 ਦੇ ਵਿੱਚ ਕੀ ਆ, ਰਾਜਾ ਅਕਬਰ ਜਿਹੜਾ ਹੈ ਨਾ ਐਕਸਪਾਇਰ ਹੋ ਜਾਂਦੇ ਆ। ਤਾਂ ਅੰਗਰੇਜ਼ ਆਉਂਦੇ 1608 ਦੇ ਵਿੱਚ, ਤਾਂ ਇੱਥੇ ਜਹਾਂਗੀਰ ਦਾ ਸ਼ਾਸਨ ਹੁੰਦਾ। ਤਾਂ ਜਹਾਂਗੀਰ ਦੇ ਸ਼ਾਸਨ ਕਾਲ ਦੇ ਵਿੱਚ ਕੈਪਟਨ ਹਾਕਿੰਗਸ ਜਿਹੜੇ ਹੈਗੇ ਆ, ਕੈਪਟਨ ਹਾਕਿੰਗਸ ਇੰਡੀਆ ਆਉਂਦੇ ਆ। ਤਾਂ ਇੱਥੇ ਆ ਕੇ ਉਹਨਾਂ ਨੂੰ ਪਤਾ ਲੱਗਦਾ ਕਿ ਜਿਹੜੇ ਰਾਜਾ ਅਕਬਰ ਆ, ਉਹ ਐਕਸਪਾਇਰ ਹੋ ਚੁੱਕੇ ਆ। ਤਾਂ ਰਾਜਾ ਜਹਾਂਗੀਰ ਦੇ ਦਰਬਾਰ ਦੇ ਵਿੱਚ ਆਉਂਦੇ ਆ। ਤਾਂ ਇੱਥੇ ਆ ਕੇ ਕੀ ਕਰਦੇ ਆ, ਜਹਾਂਗੀਰ ਨਾਲ ਮਿਲਦਾ ਕੈਪਟਨ ਹਾਕਿੰਗਸ। ਤਾਂ ਕੈਪਟਨ ਹਾਕਿੰਗਸ ਮਿਲ ਕੇ ਉਹਨਾਂ ਨਾਲ ਆਪਦੇ ਵਿਚਾਰ ਵਿਮਰਸ਼ ਕਰਦੇ ਆ, ਹਨਾ। ਤਾਂ ਉੱਥੇ ਕੀ ਕਰਦਾ ਹੁਣ ਜਹਾਂਗੀਰ ਕਾਫੀ ਇਹਨਾਂ ਤੋਂ ਥੋੜਾ ਪ੍ਰਭਾਵਿਤ ਹੁੰਦਾ, ਕਿਉਂਕਿ ਇਹਨਾਂ ਦਾ ਪਰਪਸ ਕੀ ਸੀ? ਵਪਾਰ ਕਰਨਾ ਸੀਗਾ ਉਸ ਟਾਈਮ। ਤਾਂ ਜਹਾਂਗੀਰ ਇਹਨਾਂ ਤੋਂ ਪ੍ਰਭਾਵਿਤ ਹੁੰਦਾ, ਤਾਂ ਇਸੇ ਲਈ ਕੀ ਕਰਦਾ ਜਹਾਂਗੀਰ, ਕੀ ਕਰਦਾ ਜਹਾਂਗੀਰ, ਕੈਪਟਨ ਹਾਕਿੰਗਸ ਨੂੰ 400 ਮਨਸਬਦਾਰੀਆਂ ਦਿੰਦਾ, 400 ਮਨਸਬਦਾਰੀ।
ਮਨਸਬਦਾਰੀ। ਤਾਂ 400 ਮਨਸਬਦਾਰੀ, ਮਨਸਬਦਾਰੀ ਕੀ ਹੁੰਦਾ? ਮਨਸਬਦਾਰੀ ਇੱਕ ਸਿਸਟਮ ਸੀਗਾ, ਜਿਵੇਂ ਇਹਦੇ ਵਿੱਚ ਕੀ ਹੁੰਦਾ, ਮਨਸਬਦਾਰੀ ਇੱਕ ਰੈਂਕ ਹੁੰਦਾ ਸੀਗਾ। ਤਾਂ ਰੈਂਕ ਦੇ ਅਕੋਰਡਿੰਗ ਕੀ ਹੁੰਦਾ ਸੀਗਾ ਕਿ ਕਿੰਨੇ ਸਿਪਾਹੀ ਰੱਖ ਸਕਦੇ ਆ, ਹਨਾ? ਤਾਂ ਇੱਕ ਰੈਂਕ ਹੁੰਦਾ, ਇੱਕ ਜਾਤ ਕੀ ਹੈ, ਇੱਕ ਰੈਂਕ ਕੀ ਆ, ਕਿੰਨੇ ਸਿਪਾਹੀ ਰੱਖੂਗਾ ਬੰਦਾ। ਤਾਂ ਅਲੱਗ-ਅਲੱਗ ਜਿਹੜੇ ਹੈਗੇ ਆ, ਅਲੱਗ-ਅਲੱਗ ਰੈਂਕ ਦੇ ਲੋਕ ਹੁੰਦੇ ਸੀ ਦਰਬਾਰ ਦੇ ਵਿੱਚ। ਤਾਂ ਇਹਨਾਂ ਦੇ ਕੋਲ ਵੀ 400 ਮਨਸਬਦਾਰੀ। ਕਈ ਲੋਕ, ਕਈ ਰਾਜੇ ਹੁਣ ਦਰਬਾਰ ਦੇ ਵਿੱਚ ਕੀ ਹੈ, 10,000 ਮਨਸਬਦਾਰ, 5000 ਮਨਸਬਦਾਰੀਆਂ ਵਾਲੇ ਹੁੰਦੇ ਸੀ। ਇਸ ਤਰ੍ਹਾਂ ਮਨਸਬਦਾਰੀ ਸਿਸਟਮ ਹੁੰਦਾ ਸੀ। ਮਨਸਬਦਾਰੀ ਸਿਸਟਮ ਨੂੰ ਅੱਗੇ ਆਪਾਂ ਹਿਸਟਰੀ ਦੇ ਪੋਰਸ਼ਨ ਦੇ ਵਿੱਚ ਡੀਪਲੀ ਪੜਾਂਗੇ, ਠੀਕ ਹੈ? ਤਾਂ ਇੱਥੇ ਆਪਾਂ ਫਿਰ ਪੋਲਿਟਿਕਸ ਪੜ੍ਹ ਰਹੇ ਹਾਂ, ਤਾਂ ਪੋਲਿਟਿਕਸ ਦੇ ਵਿੱਚ ਕੋਈ ਜ਼ਿਆਦਾ ਡੀਪਲੀ ਨਹੀਂ ਪੜਾਂਗੇ, ਸਿਰਫ ਇੰਨਾ ਸਮਝਾਂਗੇ ਕਿ ਮਨਸਬਦਾਰੀ ਸਿਸਟਮ ਹੁੰਦਾ, ਇੱਕ ਰੈਂਕ ਹੁੰਦਾ। ਤਾਂ 400 ਮਨਸਬਦਾਰੀਆਂ ਦਿੱਤੀਆਂ। ਤਾਂ ਮਨਸਬਦਾਰੀ ਮਿਲਣ ਤੋਂ ਬਾਅਦ ਹੁਣ ਕੀ ਆ? ਹੁਣ ਕੈਪਟਨ ਹਾਕਿੰਗਸ ਨੇ ਕੀ ਕਰਨਾ ਸ਼ੁਰੂ ਕਰਤਾ? ਹੁਣ ਇੱਥੇ ਵਪਾਰ ਕਰਨਾ ਸ਼ੁਰੂ ਕਰਤਾ। ਵਪਾਰ ਦੇ ਨਾਮ ਤੇ ਕੀ ਕੀਤੇ ਇਹਨਾਂ ਨੇ? ਪਹਿਲੀ ਵਾਰ ਕੀ ਆ, 1611 ਦੇ ਵਿੱਚ ਮਸੂਲੀਪਟਨਮ ਦੇ ਵਿੱਚ ਕੀ ਆ, ਇਹਨਾਂ ਨੇ ਇੱਕ ਕਾਰਖਾਨਾ ਖੋਲ੍ਹਿਆ ਵਪਾਰ ਦੇ ਨਾਮ ਤੇ। ਤਾਂ ਉਸ ਤੋਂ ਬਾਅਦ ਕੀ ਆ, 1613 ਦੇ ਵਿੱਚ ਇਹਨਾਂ ਨੇ ਕਰ ਲਈ ਵਪਾਰਿਕ ਕੋਠੀ ਖੋਲ੍ਹ ਲਈ। ਵਪਾਰਿਕ ਕੋਠੀ ਖੋਲ੍ਹੀ ਤਾਂ ਹੁਣ ਇਹ ਆਪਦਾ ਜਿਹੜੇ ਹੁਣ ਐਕਸਪੈਂਡ ਕਰਨ ਲੱਗ ਗਏ, ਬਹੁਤ ਜ਼ਿਆਦਾ ਟੈਰੀਟਰੀ ਤੇ ਐਕਸਪੈਂਡ ਹੋਣ ਲੱਗ ਗਏ। ਤਾਂ ਫਿਰ ਕੀ, ਜਹਾਂਗੀਰ ਦੇ ਦਰਬਾਰ ਰਾਜਾ ਨੇ ਜਿਹੜੇ ਮੰਤਰੀ ਸੀਗੇ, ਤਾਂ ਉਹਨਾਂ ਨੇ ਸਮਝਾਇਆ ਵੀ ਇਹ ਕੀ ਕਰ ਰਹੇ ਆ, ਤਾਂ ਹੁਣ ਟੈਰੀਟਰੀ ਤੇ ਕਬਜ਼ਾ ਕਰ ਰਹੇ ਆ। ਪਹਿਲਾਂ ਇਹਨਾਂ ਨੇ ਕਾਰਖਾਨਾ ਖੋਲ੍ਹਿਆ, ਹੁਣ ਇਹਨਾਂ ਨੇ ਕੋਠੀ ਖੋਲ੍ਹ ਲਈ, ਤਾਂ ਇਹਨਾਂ ਨੂੰ ਕੀ ਕਰਨਾ ਚਾਹੀਦਾ? ਇਹ ਸਾਡੇ ਲਈ ਖਤਰਨਾਕ ਹੋ ਸਕਦੇ ਆ। ਤਾਂ ਜਹਾਂਗੀਰ ਨੇ ਕੀ ਕੀਤਾ? ਜਹਾਂਗੀਰ ਨੇ ਇਹਨਾਂ ਨੂੰ ਭਜਾਤਾ। ਜਹਾਂਗੀਰ ਨੇ ਜਿੰਨੇ ਵੀ ਅੰਗਰੇਜ਼ ਸੀ ਨਾ, ਉਹਨਾਂ ਨੂੰ 1613 ਦੇ ਵਿੱਚ ਇੱਥੋਂ ਕੀ ਕਰਤਾ? ਭਜਾਤਾ। ਤਾਂ 1613 ਦੇ ਵਿੱਚ ਜਿੰਨੇ ਅੰਗਰੇਜ਼ ਸੀਗੇ, ਉਹ ਇੱਥੋਂ ਚਲ ਗਏ। ਹੁਣ ਉਹ ਅੰਗਰੇਜ਼ਾਂ ਨੂੰ ਉੱਥੇ ਜਾ ਕੇ ਪਤਾ ਚੱਲਿਆ ਕਿ ਇੰਡੀਆ ਇੱਕ ਬਹੁਤ ਅਮੀਰ ਦੇਸ਼ ਆ, ਇਹਨੂੰ ਆਸਾਨੀ ਨਾਲ ਲੁੱਟਿਆ ਜਾ ਸਕਦਾ। ਤਾਂ ਹੁਣ ਹੋਇਆ ਕੀ? ਤਾਂ ਫਿਰ ਹੁਣ ਇਹਨਾਂ ਨੇ ਵਪਾਰ ਤਾਂ ਕਰਨਾ ਸੀਗਾ। ਤਾਂ ਦਸੰਬਰ 1615 ਦੇ ਵਿੱਚ, ਹੁਣ 13 ਚ ਚਲੇ ਗਏ, 15 ਚ ਅੰਗਰੇਜ਼ ਫਿਰ ਆਏ। ਕੌਣ ਆਇਆ? ਸਰ ਟਾਮਸ ਰੋ। ਟਾਮਸ ਰੋ ਜਿਹੜਾ ਅੰਗਰੇਜ਼ ਅਧਿਕਾਰੀ ਸੀਗਾ, ਤਾਂ ਉਹ ਆਇਆ। ਤਾਂ ਉਹਨੇ ਕੀ ਸੋਚਿਆ? ਉਹਨੇ ਸੋਚਿਆ, ਯਾਰ ਦੇਖਿਆ ਜਾਵੇ ਜਹਾਂਗੀਰ ਦੀ ਕਮਜ਼ੋਰੀ, ਵੀਕਨੈਸ ਕੀ ਆ। ਤਾਂ ਪਤਾ ਚੱਲਿਆ ਕਿ ਜਹਾਂਗੀਰ ਦੀ ਜਿਹੜੀ ਵੀਕਨੈਸ ਹੈਗੀ ਆ, ਉਹਦੀ ਪਤਨੀ ਆ ਨੂਰ ਜਹਾਂ, ਠੀਕ ਹੈ? ਤਾਂ ਫਿਰ ਉਹ ਜਿਹੜਾ ਟਾਮਸ ਰੋ ਆ, ਟਾਮਸ ਰੋ ਜਹਾਂਗੀਰ ਕੋਲ ਨਹੀਂ ਜਾਂਦਾ, ਜਾਂਦਾ ਕਿਹਦੇ ਕੋਲ ਜਾਂਦਾ? ਨੂਰ ਜਹਾਂ ਕੋਲੇ। ਤਾਂ ਨੂਰ ਜਹਾਂ ਨੂੰ ਦੇ ਲਈ ਉਪਹਾਰ ਲੈ ਕੇ ਜਾਂਦਾ ਨਾ, ਬਹੁਤ ਸਾਰੇ ਫ੍ਰੈਗਨੈਂਸ ਪਰਫਿਊਮਸ ਲੈ ਕੇ ਜਾਂਦਾ, ਸਵੀਟਸ ਲੈ ਕੇ ਜਾਂਦਾ, ਹਨਾ? ਤੇ ਇਸ ਤਰ੍ਹਾਂ ਬਹੁਤ ਸਾਰਾ ਸਮਾਨ ਲੈ ਕੇ ਜਾਂਦਾ। ਤਾਂ ਜਦੋਂ ਸਮਾਨ ਲੈ ਕੇ ਜਾਂਦਾ ਤਾਂ ਉਹਨੂੰ, ਹਨਾ, ਪਿਆਰ ਨਾਲ ਬਹੁਤ ਚੀਜ਼ਾਂ ਦੱਸਦਾ ਕਿ ਅਸੀਂ ਤੁਹਾਡੇ ਲਈ ਆਹ ਕਰਾਂਗੇ, ਇਹ ਕਰ ਸਕਦੇ ਹਾਂ, ਉਹ ਕਰ ਸਕਦੇ ਹਾਂ। ਤਾਂ ਨੂਰ ਜਹਾਂ ਨੂੰ ਕਹਿੰਦਾ ਵੀ ਸਾਨੂੰ, ਨੂਰ ਜਹਾਂ ਕਹਿੰਦੀ ਵੀ ਤੁਹਾਨੂੰ ਇਹਦੇ ਬਦਲੇ ਕੀ ਚਾਹੀਦਾ? ਤਾਂ ਨੂਰ ਜਹਾਂ ਨੂੰ ਕਹਿੰਦਾ ਵੀ ਸਾਨੂੰ ਸਿਰਫ ਇੱਕ ਪਰਮਿਸ਼ਨ ਚਾਹੀਦੀ, ਅਸੀਂ ਵਪਾਰ ਕਰਨ ਲਈ। ਤਾਂ ਫਿਰ ਔਰਤ ਆ, ਤਾਂ ਹੁਣ ਉਹਦੇ ਮਨ 'ਚ ਕੀ ਆ, ਲਾਲਚ ਆ ਗਿਆ ਕਿ ਵੀ ਇਹਦੇ ਬਦਲੇ ਮੈਨੂੰ ਬਹੁਤ ਸਾਰੇ ਉਪਹਾਰ ਮਹਿੰਗੇ ਮਹਿੰਗੇ, ਐਕਸਪੈਂਸਿਵ ਮਿਲ ਰਹੇ ਆ। ਤਾਂ ਉਹੀ ਕਰਦੀ ਆ, ਜਹਾਂਗੀਰ ਨੂੰ ਕਹਿੰਦੀ ਆ, ਜਹਾਂਗੀਰ ਨੂੰ ਕਿਹਾ ਜਾਂਦਾ ਕਿ ਇਹਨਾਂ ਨੂੰ ਪਰਮਿਸ਼ਨ ਦੇ, ਹਨਾ। ਤਾਂ ਰਾਜੇ ਨਾਲ ਗੱਲ ਕਰਦੀ ਆ ਜਹਾਂਗੀਰ ਨਾਲ, ਤਾਂ ਜਹਾਂਗੀਰ ਬਾਰ-ਬਾਰ ਮਨਾ ਕਰਦਾ, ਪਰ ਫਿਰ ਵੀ ਨੂਰ ਜਹਾਂ ਦੇ ਬਾਰ-ਬਾਰ ਕਹਿਣ ਤੇ ਕੀ ਆ, ਜਹਾਂਗੀਰ ਕੀ ਕਰਦਾ, ਦੁਬਾਰਾ ਇਹਨਾਂ ਨੂੰ ਪਰਮਿਸ਼ਨ ਦਿੰਦਾ। ਤਾਂ ਟਾਮਸ ਰੋ ਨੂੰ ਪਰਮਿਸ਼ਨ ਮਿਲ ਜਾਂਦੀ ਆ। ਤਾਂ ਪਰਮਿਸ਼ਨ ਕਦੋਂ ਮਿਲਦੀ ਆ? 10 ਜਨਵਰੀ 1616 ਨੂੰ, ਠੀਕ ਹੈ। ਜਹਾਂਗੀਰ ਤੇ ਟਾਮਸ ਰੋ ਅਜਮੇਰ ਦੇ ਵਿੱਚ ਮਿਲਦੇ ਆ। ਤਾਂ ਅਜਮੇਰ ਦੇ ਵਿੱਚ ਦੋਨੋਂ ਮਿਲਦੇ ਆ, ਤਾਂ ਉੱਥੇ ਇਹਨਾਂ ਦੀ ਮੀਟਿੰਗ ਹੁੰਦੀ ਆ, ਤਾਂ ਉੱਥੇ ਇਹਨਾਂ ਨੂੰ ਵਪਾਰ ਕਰਨ ਦੀ ਦੁਬਾਰਾ ਤੋਂ ਪਰਮਿਸ਼ਨ ਮਿਲ ਜਾਂਦੀ ਆ। ਤਾਂ ਹੁਣ ਕੀ ਕਰਦੇ ਆ, ਹੌਲੀ